ਪਰ ਜਦੋਂ ਇਦਾਂ ਦਾ ਮੈਚ ਲੱਗਦਾ ਵੀ ਐਂਡ ਵਾਲੇ ਸਮੇਂ ਤੱਕ ਨਹੀਂ ਪਤਾ ਲੱਗਦਾ ਕਿਹੜੀ ਟੀਮ ਜਿੱਤੂਗੀ। ਇਹੀ ਚੀਜ਼ ਦਾ ਇੰਟਰਸਟ ਆ ਹਰ ਇੱਕ ਗੇਮ 'ਚ, ਹਨਾ। ਤੁਸੀਂ ਦੇਖੋ ਵੀ ਹਾਂ, ਕਈ ਵਾਰ ਮੈਚ ਵਨ ਸਾਈਡ ਹੋ ਜਾਂਦੇ ਆ। ਉਦੋਂ ਅੱਜ ਜਿੱਦਾਂ ਕਿ ਦੇਖਿਆ ਬੈਠਣ ਦਾ ਸਟੇਡੀਅਮ ਬਹੁਤ ਵਧੀਆ ਸੀ, ਪਰ ਆ ਥੋੜੀ ਜਿਹੀ ਪ੍ਰੋਬਲਮ ਆਈ ਵੀ ਆ ਆਪਣੇ ਜਿਹੜਾ ਹੈਗਾ ਨਾ ਪਲਾਸਟਿਕ ਵਾਲਾ ਹਾਂ ਟਰਫ ਹੈਗਾ, ਇਹਦੀ ਥੋੜੀ ਜਿਹੀ ਪ੍ਰੋਬਲਮ ਆਈ, ਉਹ ਵੀ ਧੁੱਪ 'ਚ, ਕਿਉਂਕਿ ਧੁੱਪ ਦੇ ਵਿੱਚ ਬਈ ਇਹ ਤਪ ਜਾਂਦਾ ਤੇ ਪਲੇਅਰਾਂ ਨੂੰ ਨੰਗੇ ਪੈਰੀ ਖੇਡਣਾ, ਹਨਾ, ਕਿਉਂਕਿ ਡੇਲੀ ਰੈਗੂਲਰਿਟੀ 'ਚ ਹੁਣ ਸੀਜ਼ਨ ਚੱਲ ਰਿਹਾ ਹੈਗਾ। ਤੇ ਵੀ ਉਦਾਂ ਗਰਾਊਂਡ ਬਹੁਤ ਵਧੀਆ ਸੀ, ਦਰਸ਼ਕਾਂ ਦੇ ਬੈਠਣ ਨੂੰ ਬਹੁਤ ਵਧੀਆ ਸੀ, ਬਹੁਤ ਭਰਿਆ ਹੋਇਆ ਸੀ ਤੇ ਬਹੁਤ ਜਿੱਦਾਂ ਕਿ ਲਾਲਾ ਫੀਲ ਹੁੰਦਾ ਸੀ ਵੀ ਵਾਕਈ ਕਬੱਡੀ ਹੋ ਰਹੀ ਆ।
ਕਿਆ ਬਾਤ ਹੈ ਖੁਸ਼ੀ, ਦਰਸ਼ਕਾਂ ਨੇ ਖੇਡ ਤਾਂ ਮਿਸ ਕਰੀ, ਹਰੇ ਡਿਸੀਜਨ ਪੈਂਡਿੰਗ ਆ, ਤਲਵਾਰ ਲਟਕ ਰਹੀ ਆ ਜੇ, ਇਹਦੇ ਬਾਰੇ ਕੀ ਹੋਊਗਾ ਹੱਲ ਆਉਣ ਵਾਲੇ ਮੇਲੇ, ਕਿਉਂਕਿ ਹੁਣ ਤਿੰਨ ਰਹਿ ਗਏ, ਇੱਕ ਵੈਨਕੂਵਰ, ਫਿਰ ਐਡਮਿੰਟਨ ਤੇ ਫਿਰ ਵਿਨੀਪੈਗ।
ਹਾਂਜੀ ਹਾਂਜੀ, ਨਹੀਂ ਆਸ ਤਾਂ ਹੈਗੀ ਆ ਵੀ ਹੋਊਗਾ, ਤਾਂ ਹੀ ਅੱਜ ਦੂਜੇ ਪਾਸੇ ਮੈਚ ਖੇਡਣ ਨਹੀਂ ਗਿਆ ਨਾ। ਫੈਡਰੇਸ਼ਨ ਨੇ ਕੱਲ ਸਾਰੀ ਫੈਡਰੇਸ਼ਨ ਨੇ ਮੈਨੂੰ ਜਿੱਦਾਂ ਵਿਸ਼ਵਾਸ ਚ ਲਿਆ ਵੀ ਇੱਕਦਮ ਅਸੀਂ ਇਹ ਫੈਸਲਾ ਨਹੀਂ ਕਰ ਸਕਦੇ ਨਾ, ਤੇ ਵੀ ਉਹਨਾਂ ਨੇ ਕਿਹਾ ਵੀ ਸਾਨੂੰ ਆਹ ਦੇ ਵੀ ਮੰਗਲਵਾਰ ਨੂੰ ਮੀਟਿੰਗ ਕਰਾਂਗੇ ਤੇ ਵੀ ਇਹ ਵੀ ਤੇਰੇ ਨਾਲ ਸਮਾਂ ਦੀ ਸਾਰੇ ਪਲੇਅਰ ਹੀ ਖੁੱਲ੍ਹ ਜਾਣਗੇ। ਪਰ ਹੁਣ ਕੋਈ ਪਲੇਅਰ ਤਾਂ ਰਿਹਾ ਨਹੀਂ ਸੀ, ਮੈਂ ਹੀ ਰਿਹਾ ਸੀ ਇਹ ਫੈਡਰੇਸ਼ਨ ਨਾਲ ਖੇਡਣ ਲਈ, ਕਿਉਂਕਿ ਮੇਰੀ ਹੋਮ ਟੀਮ ਆ ਨਾ, ਤੇ ਮੈਨੂੰ ਹੈਗਾ ਸੀਗਾ ਵੀ ਮੈਂ ਜਿੰਨਾ ਚਿਰ ਖੇਡਾਂਗਾ ਐਵ ਸਪੋਰਟ 'ਚ ਹੀ ਖੇਡਾਂ, ਅਦਰਵਾਈਜ਼ ਜੇ ਮੈਂ ਕੈਨੇਡਾ 'ਚ ਨਹੀਂ ਵੀ ਖੇਡਦਾ ਹੁਣ ਫਿਰ ਵੀ ਖੁਸ਼ ਆ ਬਾਈ। ਮੈਂ ਸਾਡੀ ਕਲੱਬ ਨੂੰ ਵੀ ਦੱਸਿਆ, ਪਰ ਸ਼ੁਰੂ ਤੋਂ BC United federation ਨਾਲ ਜੁੜੇ ਹੋਏ ਆ, ਸ਼ੁਰੂ ਤੋਂ ਐਵ ਸਪੋਰਟ ਨਾਲ ਜੁੜੇ ਹੋਏ ਆ। ਹੁਣ ਆਏ ਆ ਵੀ ਇੱਕ ਦੋ ਸਾਲ ਆ, ਵੀ ਇੱਕ ਦੋ ਸਾਲਾਂ ਪਿੱਛੇ ਕਾਹਨੂੰ ਕਿਸੇ ਬੱਚੇ ਨੂੰ ਜਾਣਾ, ਤੇ ਵੀ ਜੇ ਹੈਗੇ ਚੰਗੇ ਮਾੜੇ ਇੱਥੇ ਹੀ ਵਧੀਆ। ਤੇ ਤਾਂ ਕਰਕੇ ਫੈਡਰੇਸ਼ਨ ਨੂੰ ਕਿਹਾ ਸੀ ਮੈਂ ਕਿਹਾ ਵੀ ਮੈਨੂੰ ਆਈ ਆ ਵੀ ਮੈਂ ਤੁਹਾਡੇ ਨਾਲ ਸ਼ੁਰੂ ਤੋਂ ਜੁੜਿਆ ਹੋਇਆ, ਤਾਂ ਕਰਕੇ ਮੈਂ ਨਾ ਵੀ ਰਿਕੁਐਸਟ ਕਰਦਾ ਵੀ ਬਾਕੀ ਮੇਰੀ ਹੋਮ ਟੀਮ ਆ, ਮੈਂ ਕਿਸੇ ਨੂੰ ਖਰਾਬ ਨਹੀਂ ਕਰਿਆ, ਮੈਂ ਕਿਸੇ ਤੋਂ ਇਦਾਂ ਨਹੀਂ ਕਰਿਆ ਵੀ ਮੈਂ ਦੋ ਦੋ ਟੀਮਾਂ ਨਾਲ ਗੱਲਾਂ ਕਰੀਆਂ ਜਾਂ ਦੋ ਟੀਮਾਂ ਨਾਲ ਸਾਈਨ ਕੀਤੇ, ਵੀ ਇਦਾਂ ਦਾ ਕੋਈ ਉਹ ਨਹੀਂ ਹੋਇਆ ਨਾ ਵੀ। ਪਰ ਮਾੜਾ ਸੋਚਿਆ ਜਾਵੇ, ਜੇ ਮੈਂ ਤੁਹਾਡੀ ਇਦਾਂ ਉਹ ਕਰਦਾ, ਤੁਸੀਂ ਵੀ ਦੇਖੋ ਹੁਣ ਫੈਡਰੇਸ਼ਨਾਂ ਦਾ ਕੰਪੀਟੀਸ਼ਨ ਆ ਬਾਈ, ਪਲੇਅਰ ਨੂੰ ਮੌਕੇ ਹੈਗੇ ਆ, ਪਰ ਇੱਕ ਪਲੇਅਰ ਦੀ ਜਿੱਦਾਂ ਕਿ ਲਾ ਲਾ ਹੁਣ ਪੈਸਾ ਹੀ ਸਾਰਾ ਕੁਝ ਨਹੀਂ, ਜਿਹੜੀ ਇੰਨੇ ਟਾਈਮ 'ਚ ਇੱਜ਼ਤ ਕਮਾਈ ਆ, ਹੁਣ ਤਾਂ ਉਹਨੂੰ ਸਾਂਭ ਲਈਏ ਵਧੀਆ। ਤਾਂ ਕਰਕੇ ਆਸ ਤਾਂ ਇਹੀ ਆ, ਫਿਰ BC United federation ਦਾ ਧੰਨਵਾਦ ਵੀ ਕਰਾਂਗੇ ਜਦੋਂ।
ਸੁਣਨਗੇ ਉਹ।
ਹਾਂ।
ਖੁਸ਼ੀ ਵੀਰ, ਆਜ਼ਾਦ ਦੇ ਨਾਲ ਟੀਮ ਕਦੇ ਇਕੱਠੀ ਵੀ ਰਹੀ ਆ, ਆਜ਼ਾਦ ਐਬਸਫੋਰਡ ਵੀ ਰਹੀ ਆ, ਪਰ ਭਾਵੇਂ ਹੁਣ ਦੋ ਟੀਮਾਂ, ਮੈਂ ਕਹਾਂ ਵੀ ਐਨ ਬਰਾਬਰੀ ਤੇ ਹੀ ਹੋ ਗਿਆ ਮੈਚ, ਭਾਵੇਂ ਜਿੱਤ ਹਾਰ, ਕਿਉਂਕਿ ਅੱਧਾ ਨੰਬਰ ਡਿਸਾਈਡ ਕਰਦਾ।
ਹਾਂਜੀ ਹਾਂਜੀ, ਅੱਧਾ ਨੰਬਰ ਬਾਈ ਇਹ ਲੱਕ ਆ ਨਾ, ਟੌਸ ਆ, ਅੱਧਾ ਨੰਬਰ, ਕਿਉਂ ਜਿਹਦੀ ਰੇਡ ਆ ਗਈ ਉਹਦਾ ਅੱਧਾ ਨੰਬਰ ਆ, ਇਹ ਲੱਕ ਅੱਧਾ ਨੰਬਰ ਆ ਨਾ। ਪਰ ਹਾਂ, ਹਾਰ ਜਿੱਤ ਹੁੰਦੀ ਆਈ ਆ, ਹਾਰ ਜਿੱਤ ਅੱਧੇ ਨੰਬਰ ਦੀ ਵੀ ਹੈਗੀ ਆ, ਪਰ ਹਾਂ ਵੀ ਇਹ ਹਾਰ ਜਿੱਤ ਕੋਈ ਐਡੀ ਨਹੀਂ। ਪਰ ਜਿੰਨੇ ਦਰਸ਼ਕ ਆਏ ਸੀ ਮੈਂ ਦੇਖਿਆ ਵੀ 99.110% ਹੀ ਐਨ ਪੂਰਾ ਆਪਦਾ ਇੰਜੋਏ ਕਰਕੇ ਗਿਆ, ਹਾਂ ਇੰਜੋਏ ਕਰਕੇ ਗਿਆ ਤੇ ਵਧੀਆ ਕਬੱਡੀ ਦੇਖ ਕੇ ਗਿਆ ਤੇ ਵਧੀਆ ਕੋਈ ਰੌਲਾ ਰੱਪਾ ਨਹੀਂ ਪਿਆ ਤੇ ਬਹੁਤ ਵਧੀਆ ਕਬੱਡੀ ਹੋਈ ਆ।
ਜਿੱਥੇ ਕੋਚਿੰਗ ਵੀ ਕਰ ਰਹੇ ਸੀ, ਖਿਡਾਰੀਆਂ ਨੂੰ ਦੱਸ ਵੀ ਰਹੇ ਸੀ, ਬੱਬਲ ਸੀ, ਡਰ ਵੀ ਸੀ, ਤੇ ਉਧਰੋਂ ਟੀਮ 'ਚ ਵੀ ਯਾਰ ਹੈਗਾ ਵੀ ਯਾਰ ਇੰਨੇ ਰੇਡਰ
ਤੇ ਦਰਸ਼ਕਾਂ ਦੇ ਦਿਲ 'ਚ ਤਾਂ ਰਵੇ, ਕਬੱਡੀ ਦੇ ਉਹਦੇ ਫੈਨ ਆ ਉਹਨਾਂ ਦੇ।
ਇੱਕ ਜਦੋਂ ਬਾਹਰ ਗਰਾਊਂਡ ਤੋਂ ਗਹਿਮਾ ਗਹਿਮੀ ਜੀ ਹੋਈ ਦੁੱਲੇ ਨਾਲ ਥੋੜੀ, ਉਹ ਚੀਜ਼ਾਂ ਵੀ ਇਗਨਾਈਟ ਕਰ ਦਿੰਦੀਆਂ ਪਲੇਅਰ, ਮੈਨੂੰ ਲੱਗਦਾ ਐਕਸਾਈਟ ਕਰ ਦਿੰਦੀਆਂ।
ਤੋਂ ਬਾਹਰ ਕਿਤੇ ਨਹੀਂ ਹੋਈ ਸਾਡੀ, ਹੁੰਦੀ ਆ ਜਦੋਂ ਗਰਾਊਂਡ 'ਚ ਹੀ ਹੁੰਦੀ ਆ। ਹਾਂ, ਸਾਡੀ ਗਰਾਊਂਡ 'ਚੋਂ ਬਾਹਰ ਕਦੇ ਨਹੀਂ ਹੋਈ। ਗਰਾਊਂਡ ਤੋਂ ਬਾਹਰ ਤਾਂ ਅਸੀਂ ਮਿਲਦੇ ਜੁਲਦੇ ਵੀ ਰਹਿੰਦੇ ਹਾਂ, ਬੈਠਦੇ ਰਹਿੰਦੇ ਹਾਂ, ਵੀ ਇਦਾਂ ਦਾ ਕੋਈ ਚੱਕਰ ਨਹੀਂ। ਹਾਂ, ਪਰ ਗਰਾਊਂਡ 'ਚ ਹੁੰਦੀ ਆ।
ਅੱਜ ਮੈਂ ਕਿਹਾ ਵੀ ਉਹਦੀ ਬਾਹਰ ਹੋਈ ਨਾ ਕਈ ਸਿਕਿਉਰਿਟੀ ਨਾਲ ਕਿਤੇ ਨਾ ਕਿਤੇ, ਫਿਰ ਉਹ ਉਹਦੇ ਅੰਦਰ ਅੱਗ ਬਲੀ।
ਉਹਦਾ ਅਜੇ ਇਦਾਂ ਦਾ ਉਹਦਾ ਮਾੜਾ ਜਿਹਾ ਹੈਗਾ ਵੀ ਸੁਭਾਅ ਇਦਾਂ ਦਾ ਨਾ ਵੀ ਹਾਂ, ਉਹ ਛੇਤੀ ਵੀ ਐ ਲਾ ਲਓ ਛੇਤੀ ਸੁਣਦਾ ਨਹੀਂ ਹੈਗਾ ਕਿਸੇ ਦੀ, ਵੀ ਕਾਮ ਨਹੀਂ ਰਹਿੰਦਾ ਨਾ। ਜਿੱਦਾਂ ਹਾਂ ਛੇਤੀ ਗਰਮ ਹੋ ਜਾਂਦਾ ਵੀ, ਪਰ ਜਿੱਦਾਂ ਮਾੜਾ ਜਿਹਾ ਕਾਮ ਰਹੂਗਾ ਵਧੀਆ। ਪਰ ਹਾਂ, ਇੱਥੇ ਹੁਣ ਸਿਕਿਉਰਿਟੀ ਹੁਣ ਗੋਰੇ ਆ ਬਈ, ਇਹਨਾਂ ਨੂੰ ਕੀ ਸਮਝਾਈਏ ਅਸੀਂ ਹਨਾ। ਹਾਂ, ਇਹਨਾਂ ਦੇ ਐਡੀਆਂ ਐਡੀਆਂ ਗੇਮਾਂ ਕਰਾਉਂਦੇ ਆ। ਅੱਜ ਮੈਨੂੰ ਲੱਗਦਾ ਇਹ ਕਬੱਡੀ ਨੂੰ ਗਰਾਊਂਡ ਦੇ ਕੇ ਪਤਾ ਰਹੇ ਹੋਣੇ, ਪਤਾ ਹੀ ਨਹੀਂ ਕਿੰਨੇ ਕੁ ਵੀਆਈਪੀ ਆ ਗਏ, ਕਿੰਨੇ ਕੁ ਆਪਣੇ ਗੈਸਟ ਆ ਗਏ, ਕੀ ਕੁਛ ਆ ਗਿਆ ਹਨਾ। ਵੀ ਇਹਨਾਂ ਦੇ ਹੁਣ ਲਿਖਿਆ ਹੁੰਦਾ ਵੀ ਪੰਜ ਚਾਰ ਕਿਹਨਾਂ ਦੇ ਵੀਆਈਪੀ ਆਉਂਦੇ ਆ, ਇੱਕ ਦੋ ਦੂਜੇ ਆਉਂਦੇ ਆ। ਇਹਨਾਂ ਨੂੰ ਉਹ ਹਿਸਾਬ ਨਾਲ ਹੁਣ ਤਾਂ ਇੱਥੇ ਤਾਂ ਸਾਰੀ ਵੀਆਈਪੀ ਤੇ ਦੇਖਿਆ ਐਂਡ ਵਾਲੇ ਗਰਾਊਂਡ 'ਚ ਤਾਂ ਤੈਨੂੰ ਪਤਾ ਹੀ ਆ ਬਾਈ, ਬਹੁਤ ਵਧੀਆ ਕਬੱਡੀ ਹੋਈ।
ਬਹੁਤ ਧੰਨਵਾਦ ਗੱਲ ਕਰਨ ਦੇ ਲਈ ਤੇ ਗੁੱਡ ਲੱਕ ਹੋਪਫੁਲੀ ਵੈਨਕੂਵਰ ਦੇ ਵਿੱਚ ਤੇ ਕਬੱਡੀ। Thank you.